seva uttam seva society ਵੱਲੋਂ ਜਿਹੜਾ ਅੱਜ ਖੂਨਦਾਨ ਕੈਂਪ ਤੇ ਮੈਡੀਕਲ ਕੈਂਪ ਲਾਇਆ ਗਿਆ ਹੈ ਇਹ ਇੱਕ ਬਹੁਤ ਸ਼ਲਾਘਾਯੋਗ ਕਦਮ ਹੈ ਤੇ ਇਹ ਜਿਹੜੀ ਸੁਸਾਇਟੀ ਹੈ ਜਿਹੜੇ ਇਹ ਕਾਰਜ ਕਰ ਰਹੀ ਹੈ ਇਹ ਬਹੁਤ ਉੱਤਮ ਨੇ ਕਿਉਂਕਿ ਇਹ ਹਰ ਤਰ੍ਹਾਂ ਦੇ ਨੀੜੀ ਲੋਕਾਂ ਨੂੰ ਸਹੂਲਤਾਂ ਦਿੰਦੀ ਹੈ ਜਿਵੇਂ ਕਿ ਜਿਹਨੂੰ ਟ੍ਰਾਈਸਾਈਕਲ ਦੀ ਲੋੜ ਹੈ ਨੀੜੀ ਲੋਕ ਬੰਦੇ ਨੂੰ ਲੱਭ ਕੇ ਟ੍ਰਾਈਸਾਈਕਲ ਦਿੰਦੀ ਹੈ ਕਿਸੇ ਦੇ ਕਮਰੇ ਟ ਹੈਗੇ ਉਹਨਾਂ ਵਾਸਤੇ ਕਮਰੇ ਬਣਵਾ ਕੇ ਦਿੰਦੀ ਹੈ ਕਿਸੇ ਨੂੰ ਰਾਸ਼ਨ ਦੀ ਲੋੜ ਹੈ ਰਾਸ਼ਨ ਉਪਲਬਧ ਕਰਦੀ ਹੈ ਮੈਂ ਸਮਝਦਾ ਵੀ ਸਾਡੇ ਇਲਾਕੇ ਚ ਨੇੜੇ ਤੇੜੇ ਵੀ ਐਡੀ ਕੋਈ ਸੋਸਾਇਟੀ ਨਹੀਂ ਕਿਉਂਕਿ ਇਸ ਸੋਸਾਇਟੀ ਦੇ ਤਕਰੀਬਨ 998 ਦੇ ਕਰੀਬ ਮੈਂਬਰ ਨੇ ਜਿਹੜੀ ਆਪਣੇ ਆਪ ਚ ਇੱਕ ਬਹੁਤ ਵੱਡੀ ਗੱਲ ਹੈ ਤੇ ਮੈਂ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਇਸ ਸੋਸਾਇਟੀ ਨੂੰ ਮੁਬਾਰਕਬਾਦ ਦਿੰਦਾ ਤੇ ਇਹ ਵੀ ਦੱਸਣਾ ਚਾਹੁੰਦਾ ਵੀ ਇਹ ਇੱਕ ਸੋਸਾਇਟੀ ਨਹੀਂ ਇਹ ਇੱਕ ਸੰਸਥਾ ਹੈ ਇੱਕ ਆਰਗੇਨਾਈਜੇਸ਼ਨ ਹੈ ਜਿਹਦੇ ਜਿਨੇ ਐਡਾ ਰੂਪ ਧਾਰਿਆ ਹੈ ਤੇ ਐਡੇ ਢਿੱਡੋਂ ਸੇਵਾ ਕਰ ਲਈ ਹੈ ਪਬਲਿਕ ਦੀ ਸਮਾਜ ਦੀ ਤੇ ਮੈਂ ਇੱਕ ਨਮਾਨਾ ਜਾਂ ਇਨਸਾਨ ਹੋਣ ਦੇ ਨਾਤੇ ਇਹਨਾਂ ਨੇ ਮੈਨੂੰ ਅੱਜ ਮਾਨ ਦਿੱਤਾ ਮੈਂ ਇਹਨਾਂ ਦੀ ਇਸ ਗੱਲ ਦੀ ਬਹੁਤ ਮਨੋਂ ਵਧਾਈ ਦਿਨਾ ਤੇ ਆਸ ਕਰਦਾ ਵੀ ਆਉਣ ਵਾਲੇ ਸਮੇਂ 'ਚ ਇਹ ਇਸ ਤਰ੍ਹਾਂ ਹੀ ਸਮਾਜ ਦੀ ਸੇਵਾ ਕਰਦੇ ਰਹਿਣਗੇ ਤੇ ਜੋ ਵੀ ਮੇਰੀ ਡਿਊਟੀ ਲਾਣਗੇ ਮੈਂ ਉਸ ਵਾਸਤੇ ਹਮੇਸ਼ਾ ਹਾਜ਼ਰ ਹਾਂ ਮਨੋ ਤੁਮੇ ਸਾਰਿਆਂ ਨੂੰ ਪਿਆਰ ਭਰੀ ਨਮਸਕਾਰ ਸਤਿ ਸ਼੍ਰੀ ਅਕਾਲ ਦੂਜੀ ਜਿੱਥੇ ਖੜਾ ਮੈਂ ਇੱਥੇ ਇੱਕ ਸਾਲ ਪੜਿਆ ਵੀ ਆ ਜੀ ਇਹ ਮੇਰੀ ਮਤਲਬ ਜ਼ਿੰਦਗੀ ਦੀ ਕੱਪਲਵਦੀ ਇੱਥੇ ਸ਼ੁਰੂ ਹੋਈ ਹੈ ਮਾਡਰ ਸਕੂਲ ਮਾਡਰ ਸਕੂਲ ਤੋਂ ਬਾਅਦ ਇੱਥੇ ਦੂਜੀ ਆਪਣੀ ਸਕੂਲ ਚ ਜਾਣ ਦਾ ਆਨੰਦ ਹੀ ਕੁਝ ਹੋਰ ਹੁੰਦਾ ਤੇ ਦੂਜੀ ਜਿਹੜੀ ਜਨ ਸੇਵਾ ਸਾਡੇ ਸਿਹਰੀ ਜੀ ਲਗਾਤਾਰ ਜਿਹੜਾ ਬਹੁਤ ਮਾਨ ਸਰ ਮਾਨ ਸੇਵਾ ਜਿਹੜੀ ਆ ਇਹ ਲਗਾਤਾਰ ਜਿਹੜਾ ਲੋਕਾਂ ਚ ਵਧ ਰਹੀ ਆ ਕੰਮ ਕਰ ਰਹੀ ਆ ਔਰ ਜਿਹੜਾ ਇਹਨਾਂ ਦਾ ਸਭ ਤੋਂ ਵੱਡਾ ਸਿਹਤ ਸਾਡੀ ਜਿਹੜੀ ਬਹੁਤ ਜ਼ਰੂਰੀ ਆ ਅੱਜ ਦੇ ਸਮੇਂ ਚ ਸਿਹਤ ਆ ਔਰ ਸਰਕਾਰ ਵੀ ਸਿਹਤ ਨੂੰ ਤੇ ਪੜ੍ਹਾਈ ਨੂੰ ਮੁੱਖ ਲੈ ਕੇ ਚੱਲੀ ਆ ਔਰ ਇਹ ਵੀ ਮੁੱਖ ਲੈ ਕੇ ਚੱਲੇ ਬੇ ਨੇ ਪਿਛਲੇ 24 ਸਾਲਾਂ ਤੋਂ ਲਗਾਤਾਰ ਜਿਹੜਾ ਇਹ ਕਾਰਜ ਅਰੰਭਿਆ ਮੇਰੇ ਖਿਆਲ ਬੜੀਆਂ ਸੋਸਾਇਟੀਆਂ ਜਨਮ ਲੈਂਦੀਆਂ ਨੇ ਮੇਰੇ ਖਿਆਲ ਬਹੁਤ ਆਪਸ਼ਨ ਨੇ ਜਿਹੜੀਆਂ 24 ਸਾਲ ਤੱਕ ਪਹੁੰਚਦੇ ਆ ਇਹਨਾਂ ਨੂੰ ਜਿਹੜੀ ਆ ਐਡਵਾਂਸ ਚ ਵਧਾਈ ਕਿ ਅਗਲੇ ਸਾਲ ਆਪਾਂ 25ਵੀਂ ਜਿਹੜੀ ਉਹ ਮਨਾਵਾਂਗੇ ਤੁਮ ਤੁਮ ਦੇ ਨਾਲ ਔਰ ਔਰ ਲੋਕਾਂ ਨੂੰ ਜਿਹੜੀ ਆ ਪਿਛਲੇ ਸਮੇਂ ਵਿੱਚ ਜਿਹੜੀ ਵੀ ਅਸੀਂ ਸਹੂਲਤਾਂ ਦਿੱਤੀਆਂ ਨੇ ਸਿਹਤ ਖਾਸ ਕਰਕੇ ਸਿਹਤ ਦਾ ਧਿਆਨ ਆ ਉਹ ਹੋਰ ਵੀ ਵਧੀਆ ਨੇ ਮੈਂ ਇੱਥੇ ਦੇਖਿਆ ਆ ਕੇ ਸਾਡਾ ਅੱਖਾਂ ਦਾ ਖੂਨਦਾਨ ਵੀ ਹੋਇਆ ਜਿਹੜੀ ਬਹੁਤ ਜ਼ਰੂਰੀ ਆ ਅੱਜ ਦੇ ਸਮੇਂ ਵਿੱਚ ਮਨੁੱਖ ਨੂੰ ਕਿਤੇ ਵੀ ਕੋਈ ਇਹ ਜੀ ਹੁੰਦੀ ਆ ਘਟਨਾ ਮਨੁੱਖ ਨੂੰ ਖੂਨ ਵਾਸ ਜ਼ਰੂਰੀ ਆ ਅੱਜ ਵਧੀਆ ਵੈਖਲ ਖੂਨਦਾਨ ਕੈਂਪ ਕੋ ਜਿਹੜਾ ਚੱਲਿਆ ਔਰ ਉਹਦੇ ਨਾਲ ਨਾਲ ਜਿਹੜੀਆਂ ਆਈਜ਼ ਹੋਰ ਕਾਫੀ ਨੇ ਜਿਹੜੀਆਂ ਇਹ ਸਹਾਇਤਾ ਮੈਡੀਕਲ ਕੈਂਪ ਪੂਰਨ ਤੌਰ ਤੇ ਜਿਹੜਾ ਮੈਡੀਕਲ ਕੈਂਪ ਦਾ ਉਯੋਗਨ ਕੀਤਾ ਹੈ ਮੈਂ ਅੱਜ ਦੇ ਟਾਈਮ ਤੇ ਖਾਸ ਕਰ ਇਹਨਾਂ ਨੂੰ ਜਿਹੜੇ ਯੋਜਕ ਨੇ ਔਰ ਸਾਡੇ ਖਾਸ ਕਰ ਬਜ਼ੁਰਗ ਨੇ ਸਾਡੇ ਬਹੁਤ ਜਿਹੜੇ ਨੇ ਸਿੰਘਲਾ ਜੀ ਔਰ ਪਿਛਲੇ ਸਮੇਂ ਤੋਂ ਉਹ ਇਦਾਂ ਦੇ ਜਿਹੜੇ ਕਾਰਜ ਕਾਰਜ ਜਿਹੜੇ ਕਰਦੇ ਰਹਿੰਦੇ ਨੇ ਉਹਨਾਂ ਦਾ ਮੇਰੇ ਖਿਆਲ ਬਹੁਤ ਵੱਡਾ ਯੋਗਦਾਨ ਆ ਔਰ ਨਾਭਾ ਨਹੀਂ ਰਹੂਗਾ ਇਹ ਜੀ ਲੋਕਾਂ ਦਾ ਜਿਨ੍ਹਾਂ ਨੇ ਅੱਗੇ ਹੋ ਕੇ ਇਹ ਜਿਹੜੇ ਜਿਹੜੇ ਕੰਮ ਆਰੰਭੇ ਨੇ ਔਰ ਮੈਂ ਤਾਂ ਪਰਮਾਤਮਾ ਗਿਆਹੀ ਅਰਦਾਸ ਕਰੂੰਗਾ ਸਾਰੀ ਟੀਮ ਨੂੰ ਬਲ ਬਖਸ਼ੇ ਔਰ ਮੇਰੇ ਪਰਿਆਸਿਰ ਤੇ ਯਾਥ ਰੱਖ ਕੇ ਇਹ ਲਗਾਤਾਰ ਜਿਹੜਾ ਇਹ ਸੇਵਾ ਨੂੰ ਇੱਕ ਕਾਰਜ ਨੂੰ ਨਿਵਾਉਂਦੇ ਰਹਿਣ ਔਰ ਨਾਭੇ ਦੀ ਸੇਵਾ ਕਰਦੇ ਰਹਿਣ ਧੰਨਵਾਦ ਜੀ ਬਹੁਤ ਬਹੁਤ ਜਿੰਨੀ ਵਾਰ ਬਲੱਡ ਦੇ ਰਹੇ ਮੈਂ ਅੱਜ 65 65 ਟਾਈਮ ਬਲੱਡ ਦੇ ਰਹੇ ਅੱਜ ਮੈਂ ਠੀਕ ਹੈ ਤੇ ਮਾਨਸੇਵਾ ਤੋਂ ਸੇਵਾ ਲੋ ਅੱਜ ਤੀਸਰਾ ਮੈਡੀਕਲ ਚੈੱਕਅਪ ਕੈਂਪ ਤੇ 24ਵਾਂ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਅੱਜ ਠੀਕ ਹੈ ਸਾਡੇ ਕੋਲ ਅੱਜ ਪੰਜ ਡਾਕਟਰ ਇੱਥੇ ਆਏ ਨੇ ਅੱਜ ਜਤੋ ਜਸਪਾਲ ਜੀ ਅੰਮੀ ਮੈਡੀਸਨ ਡਾਕਟਰ ਇੱਕਤਾ ਗਾਇਆ ਔਰ ਤੋਂ ਰੋਗਾਂ ਦਾ ਮਾਹਰ ਸਰਦਾਰ ਹਦੀਪ ਸਿੰਘ ਦੰਦਾਵਾ ਜੀ ਅੱਖਾਂ ਦੇ ਮਾਹਰ ਡਾਕਟਰ ਗੌਰਵ ਬਾਸਲਾ ਹੱਡੀਆਂ ਦੇ ਮਾਹਰ ਡਾਕਟਰ ਇੰਦਰਬੀਤ ਕੋਰ ਜੋ ਫਿਜ਼ੋਥੈਰੇਪਿਸਟ ਨੇ ਇਸ ਤੋਂ ਇਲਾਵਾ ਸਰ ਤੋਂ ਪਟਿਆਲਾ ਤੋਂ ਫਾਰਗੋ ਬਲੱਡ ਬੈਂਕ ਦੀ ਟੀਮ ਆਈ ਹੈ ਜੋ ਬਲੱਡ ਕਲੈਕਸ਼ਨ ਇਕੱਠਾ ਕਰੇ ਕੀਤੇ ਇਸ ਕੈਂਪ ਦੀ ਖਾਸੀਅਤ ਇਹ ਹੈ ਵੀ ਡਾਕਟਰ ਯਸ਼ਪਾਲ ਜੀ ਵੱਲੋਂ ਸਾਨੂੰ ਅੱਜ ਫਾਈਬਰੋਸਕੈਨਿਕ ਟੈਸਟ ਹੁੰਦਾ ਜੋ ਲੀਵਰ ਦਾ ਟੈਸਟ ਹੁੰਦਾ ਹੈ ਜੋ ਕਿ ਲੀਵਰ ਦੀ ਸ਼ਮਤਾ ਟੈਸਟ ਕਰਦਾ ਕਿ ਤੁਹਾਡਾ ਲੀਵਰ ਕਿੰਨਾ ਕੰਮ ਕਰ ਰਿਹਾ ਜਿਹੜਾ ਬਾਜ਼ਾਰ 'ਚ 3500 ਤੋਂ 4000 ਦੇ ਵਿੱਚ ਹੁੰਦਾ ਉਹ ਅੱਜ ਉਹਨਾਂ ਵੱਲੋਂ ਫ੍ਰੀ ਦਿੱਤਾ ਜਾ ਰਿਹਾ ਕਿਤਾ ਜਾ ਰਿਹਾ ਹੈ ਇਸ ਤੋਂ ਇਲਾਵਾ ਇੱਕ BMD ਟੈਸਟ ਹੈ ਜੋ ਹੱਡੀਆਂ ਦੀ ਤਾਕਤ ਨੂੰ ਜਾਂਚ ਕਰਦਾ ਹੈ ਉਹ ਗੁਰੂ ਡਾਕਟਰ ਗੁਰੂ ਬਾਠਲਾਈ ਵੱਲੋਂ ਫ੍ਰੀ ਕੀਤਾ ਜਾ ਰਿਹਾ ਹੈ ਮੈਡੀਸਨ ਜੋ ਕਾਊਂਟਰ ਹੈ ਆਰਲੈਕ ਬਾਇਓਟੈਕ ਕੰਪਨੀ ਹੈ ਉਹਨਾਂ ਦੇ ਜੋ ਮੈਨੇਜਿੰਗ ਡਾਇਰੈਕਟਰ ਨੇ ਉਹਨਾਂ ਵੱਲੋਂ ਸਾਨੂੰ ਸਾਰੀ ਮੈਡੀਸਨ ਪ੍ਰੋਵਾਈਡ ਕਰਾਇਆ ਜਾ ਰਹੀ ਹੈ ਡਾਕਟਰ ਤਾਂ ਆਪਣੇ ਆਪ ਹੀ ਅੱਜ ਦਾਨ ਕਰ ਰਹੇ ਮੇਰੀ ਰੁਟੀਨ ਹੈ ਜੀ ਜਿੱਥੇ 3 ਮਹੀਨੇ ਪੂਰੇ ਹੋ ਜਾਂਦੇ ਨੇ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਜਿਹੜਾ ਕੈਂਪ ਮੇਰਾ ਆਇਆ ਖੁਦ ਦਾ ਵਜੇ ਜਿੰਨਾ ਮਰਜ਼ੀ ਹੋਵੇ ਮੇਰੇ ਮੈਂ ਉੱਤੇ ਬਲੱਡ ਰੀਨਰਨੈਡ ਕਰ ਰਹਾ ਹਾਂ ਕਿੰਨਾ ਬਲੱਡ ਦੀ ਕੰਮ ਕਰਦੇ ਹੋ ਕਿ ਦੇ ਵੀਕਨੈਸ ਦਾ ਨਹੀਂ ਹੁੰਦਾ ਕੋਈ ਮਹਿਸੂਸ ਨਹੀਂ ਹੁੰਦਾ ਜੀ ਬਹੁਤ ਵਧੀਆ ਲੱਗਦਾ ਹੈ ਸਰੀਰ ਨੂੰ ਹਲਕਾ ਫੁਕਾ ਮਹਿਸੂਸ ਕਰਦਾ ਹੈ ਤੇ ਸਭ ਨੂੰ ਇਹੀ ਰਿਕਵੈਸਟ ਕਰਦੇ ਆ ਕਿ ਜੋ ਤੰਦਰੁਸਤ ਆਦਮੀ ਹੈ ਪੱਟੋ ਕਲ ਸਾਲ ਚ 2 ਜਾਂ 3 ਵਾਰ ਤਾਂ ਕਰਨਾ ਚਾਹੀਦਾ ਵੈਸੇ ਤਾਂ 3 ਮਹੀਨੇ ਬਾਅਦ ਇਹਨਾ ਚਾਹੀਦਾ ਹੈ ਫਾਇਦੇ ਨਾਲ ਇਹ ਕੀ ਹੈ ਤੁਹਾਡਾ ਜਿਹੜਾ ਬੋਡੀ ਫਿਟਨੈਸ ਆ ਸਾਰੀ ਠੀਕ ਰਹਿੰਦੀ ਹੈ 슈ਗਰ ਵੀ ਵੀ ਤੋਂ ਬਚੇ ਰਹਿੰਦੇ ਹੋ ਤੁਸੀਂ ਥੋੜਾ ਬੋਡੀ ਐਕਟਿਵ ਰਹਿੰਦੇ ਹੋ ਪੂਰੀ ਆਂ ਜੋਰਾ ਤੁਸੀਂ ਖੁੰਦਨ ਕੈਂਪ ਦੇ ਵਿੱਚ ਆਏ ਕੀ ਕਹਿਣਾ ਚਾਹੁੰਦੇ ਅੱਜ ਮਾਨਵ ਸੇਵਾ ਉਤੋਂ ਸਹਿਯੋਗ ਮਿਲਣੋਂ ਇਹ ਜੋ ਕੈਂਪ ਲਗਾਇਆ ਗਿਆ ਹੈ ਇਸ ਵਿੱਚ ਆ ਕੇ ਬੜਾ ਮਨ ਖੁਸ਼ ਹੋਇਆ ਹੈ ਕਿ ਹਰ ਵਰਗ ਦਾ ਲੋਕ ਇੱਥੇ ਆ ਕੇ ਆਪਣਾ ਕੋਨ ਡੋਨੇਟ ਕਰ ਰਿਹਾ ਹੈ ਔਰ ਇਹਦੇ ਨਾਲ जिसे साढ़े मरीज ने जो बीमार लोग ने उन्होंने खून देने बड़ी सहायता मिलती है और ये मानव सेवा उत्तम सेवा वालों लगातार जो प्रयास किए जा रहे हैं बहुत ज़्यादा इन्होंने कैंप लगाए हैं और इन्होंने कैंपा देखते हुए सू बड़ी खुशी है कि इस तरीके का वार्न भी सेध लेनी चाहिए है कि मानव सेवा उक्त सेवा की तरह तुम्हें भी ये कैंप लगाओ सोशल कामों में बच चढ़ के हिस्सा लोता समाज की सेवा हो सके ਕਹਨਾ ਜਨਰੇਟਡ ਆ ਰਹੀ ਸਕੂਲ ਦੇ ਵਿੱਚ ਕੈਂਪ ਲੱਗਿਆ ਹੈ ਸਭ ਤੋਂ ਪਹਿਲਾਂ ਮਾਨਵ ਸੇਵਾ ਉਤਮ ਸੇਵਾ ਅਤੇ ਉਹਨਾਂ ਦੇ ਸਾਰੇ ਉਮੀਦਵਾਰ ਨੇ ਇਸ ਸ਼ਾਨਦਾਰ ਕੈਂਪ ਮੈਡੀਕਲ ਕੈਂਪ ਖੂਨਦਾਨ ਕੈਂਪ ਦੇ ਲਈ ਬਹੁਤ ਹੀ ਸ਼ੁਭ ਕਾਮਨਾਵਾਂ ਮੈਂ ਦੇ ਪਾਤਰ ਨੇ ਇਸ ਤਰ੍ਹਾਂ ਦੇ ਉਪਰਾਲੇ ਦੇਖਦੇ ਹੋਏ ਸਾਰੀਆਂ ਸੰਸਥਾਵਾਂ ਨੂੰ ਕਰਨੇ ਚਾਹੀਦੇ ਨੇ ਕਿਉਂਕਿ ਮੈਡੀਕਲ ਸੇਵਾਵਾਂ ਦੀ ਅੱਜ ਦੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰਤ ਹੈ ਇਸ ਦੇ ਨਾਲ ਨਾਲ ਜਿਹੜਾ ਖੂਨਦਾਨ ਹੈ ਉਹ ਕਿਸੇ ਵੀ ਸਮੇਂ ਐਮਰਜੈਂਸੀ ਸੇਵਾਵਾਂ ਦੇ ਵਿੱਚ ਕੰਮ ਆਉਂਦਾ ਹੈ ਉਸ ਦੇ ਲਈ ਮਾਨਵ ਸੇਵਾ ਉਤਮ ਸੇਵਾ ਲੰਬੇ ਸਮੇਂ ਤੋਂ ਤਤਪਰ ਹੈ ਮੈਂ ਖੁਦ ਦੇਖਦਾ ਆ ਰਿਹਾ ਕਿ ਇੰਨੇ ਸਾਰੇ ਕੈਂਪ ਲਗਾ ਚੁੱਕੇ ਹਨ ਮਾਨਵ ਸੇਵਾ ਉਤਮ ਸੇਵਾ ਬਹੁਤ ਹੀ ਸ਼ਲਾਘਾਯੋਗ ਕੰਮ ਹੈ ਸ਼ਹਿਰ ਦੇ ਲਈ ਸਮਾਜ ਦੇ ਲਈ ਉਸ ਦੇ ਲਈ ਮੈਂ ਸੰਵਾਦ ਗਰੁੱਪ ਵੱਲੋਂ ਸ ਤੇ ਸਾਰੀ ਸ਼ਹਿਰ ਨਿਵਾਸੀਆਂ ਵੱਲੋਂ ਉਹਨਾਂ ਨੂੰ ਇੱਕ ਵਾਰ ਬਹੁਤ-ਬਹੁਤ ਵਧਾਈ ਦੇਣਾ ਸਭ ਤੋਂ ਜਿਆਦਾ ਜਿਹੜਾ ਅੱਜ ਤੱਕ ਖਾਸ ਸੀਗਾ ਕਿ ਜਿੰਨੇ ਵੀ ਮਰੀਜ਼ ਆਏ ਨੇ ਉਹਨਾਂ ਨੂੰ ਦਵਾਈਆਂ ਦਿੱਤੀਆਂ ਜਾ ਰਹੀਆਂ ਹਨ ਜਿਸ ਦੇ ਵਿੱਚ ਔਰਤਾਂ ਦੇ ਰੋਗਾਂ ਦੇ ਮਾਹਿਰ ਆਏ ਹੋਏ ਹਨ ਅੱਖਾਂ ਦੇ ਮਾਹਿਰ ਆਏ ਹੋਏ ਹਨ ਦਿਲ ਅਤੇ ਬੀਪੀ ਦੇ ਜਿਹੜੇ ਮਰੀਜ਼ ਨੇ ਉਹਨਾਂ ਨੂੰ ਦੇਖਣ ਦੇ ਲਈ ਸਵਾਗਤ ਕਰਨਾ ਬਹੁਤ ਹੀ ਜਿਹੜਾ ਅੱਛਾ ਜਿਹੜਾ ਹੈਗਾ ਸਾਥ ਦਿੱਤਾ ਹੈ ਆਰੀਆ ਸਕੂਲ ਨੇ ਦਿੱਤਾ ਹੈ ਉਹਨਾਂ ਨੇ ਆਪਣੀ ਜਗ੍ਹਾ ਪ੍ਰੋਵਾਈਡ ਕੀਤੀ ਹੈ ਆਰੀਆ ਸਕੂਲ ਜਿਹੜੀ ਸਮਾਜਿਕ ਸਕੂਲ ਸੰਸਥਾ ਹੈ ਉਹਦਾ ਵੀ ਬਹੁਤ ਵੱਡਾ ਯੋਗਦਾਨ ਰਿਹਾ ਇਸ ਕਾਰਨ ਸੇ ਆਬਾਦਨ ਨੂੰ ਰਾਹਤ ਕਰਨ ਦੇ ਲਈ ਮਾਨਵ ਸ ਜੰਤੇਵਾਲ ਨੂੰ ਇੱਕ ਵਾਰ ਤੇ ਬਹੁਤ ਬਹੁਤ ਮੁਬਾਰਕਾਂ